ਕਿਵੇਂ ਦੀ ਲੱਗੀ ਭਾਜੀ?
ਬਹੁਤ ਵਧੀਆ।
ਬਹੁਤ ਵਧੀਆ ਮੂਵੀ ਜੀ।
ਕਰਾਂ ਮੈਂ ਸ਼ੁਕਰਾਨਾ ਖੁਦਾ ਦਾ, ਸਾਡੀ ਕੌਮ ਪੰਜਾਬੀ।
ਮੂਵੀ ਦੇਖੀ ਅਕਾਲ, ਗਿੱਪੀ ਭਾਜੀ ਦੀ, ਬਹੁਤ ਵਧੀਆ ਮੂਵੀ ਆ। Honestly, I would give 20 out of 10.
Best performance ਕਿਹਨਾਂ ਦੀ ਲੱਗੀ?
ਮੈਨੂੰ ਛੋਟੇ ਬੱਚੇ ਦੀ ਲੱਗੀ, ਗਿੱਪੀ ਜੀ ਦੇ ਬਹੁਤ ਪਿਆਰਾ ਰੋਲ। ਸਾਰਿਆਂ ਦੀ ਵਧੀਆ ਸੀਗੀ, ਪਰ ਬੱਚਿਆਂ ਦੀ ਖਾਸ ਕਰਕੇ।
ਗੋਰੇ ਪੁੱਤ, ਤੂੰ ਥੱਕਦਾ ਨਹੀਂ ਸਾਰਾ ਦਿਨ ਤੀਰ ਤਲਵਾਰ ਦਾ ਅਭਿਆਸ ਕਰਕੇ?
ਜੇ ਪਿਤਾ ਜੀ ਵਾਂਗੂ ਸੂਰਮਾ ਬਣਨਾ, ਫਿਰ ਮਿਹਨਤ ਤਾਂ ਕਰਨੀ ਪੈਣੀ ਹੈ।
ਬਹੁਤ ਹੀ ਵਧੀਆ ਮੂਵੀ ਹੈ ਜੀ, ਬਹੁਤ ਵਧੀਆ। ਗਿੱਪੀ ਗਰੇਵਾਲ ਜੀ ਦੀ ਬਹੁਤ ਵਧੀਆ ਐਕਟਿੰਗ ਹੈ।
ਕਿਵੇਂ ਦੀ ਲੱਗੀ ਹੈ ਜੀ ਮੂਵੀ?
ਮੂਵੀ ਬਹੁਤ ਵਧੀਆ ਸੀਗੀ ਔਰ ਬੜੀ ਮਿਹਨਤ ਕੀਤੀ ਗਈ ਹੈ ਔਰ ਪੰਜਾਬੀ ਸਿਨੇਮਾ ਨੂੰ ਬਹੁਤ ਸ਼ੁਭਕਾਮਨਾਵਾਂ।
ਮੇਰੀ ਧੌਣ ਦਾ ਕਿੱਲਾ ਬਹੁਤ ਮਜ਼ਬੂਤ ਹੈ।
ਖਾਲਸਾ ਧੌਣਾਂ ਚੋਂ ਕਿੱਲੇ ਕੱਢਣ ਦੀ ਸੇਵਾ ਮੁਫਤ ਕਰਦਾ ਹੈ।
ਬਹੁਤ ਵਧੀਆ ਫਿਲਮ ਆ ਜੀ। ਮੈਂ ਕਹਿੰਦਾ ਕਿ ਇਹ ਹਾਲੀਵੁੱਡ ਦੇ ਲੈਵਲ ਦੀ ਫਿਲਮ ਆ ਜੀ। ਬਹੁਤ ਬਹੁਤ ਵਧੀਆ ਲੱਗੀ ਜੀ।
ਕਿਵੇਂ ਦੀ ਲੱਗੀ ਜੀ ਮੂਵੀ?
ਬਹੁਤ ਵਧੀਆ, ਬਹੁਤ ਬਹੁਤ ਵਧੀਆ ਮੂਵੀ ਸੀਗੀ।
ਬਹੁਤ ਵਧੀਆ ਮੂਵੀ ਸੀ।
ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ, ਮਜ਼ਾ ਆ ਗਿਆ।
ਕਿਵੇਂ ਦੀ ਲੱਗੀ ਜੀ?
ਮੂਵੀ ਬਹੁਤ ਵਧੀਆ ਸੀਗੀ।
ਸਤਿ ਸ਼੍ਰੀ ਅਕਾਲ ਜੀ, ਦਾ TV NRI ਤੋਂ ਅਸੀਂ ਅੱਜ ਅਕਾਲ ਮੂਵੀ ਦੇ ਰਿਵਿਊ ਲੋਕਾਂ ਕੋਲ ਜਾਣਾਂਗੇ। ਅੱਜ ਦੇਖਦੇ ਹਾਂ ਲੋਕਾਂ ਦੀ ਕੀ ਰਾਏ ਹੈ ਇਸ ਮੂਵੀ ਬਾਰੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਦੀ ਲੱਗੀ ਭਾਜੀ movie?
ਬਹੁਤ ਵਧੀਆ ਫਿਲਮ ਭਾਜੀ।
ਕਿੰਨੇ ਸਟਾਰ ਦੇਣਾ ਚਾਹੋਗੇ?
ਹੈ ਜੀ?
ਕਿੰਨੇ ਸਟਾਰ ਦੇਣਾ ਚਾਹੋਗੇ?
ਸਟਾਰ 5 ਸਟਾਰ ਹੀ ਹੈ ਜੀ, ਬਹੁਤ
ਠੀਕ ਹੈ ਜੀ, thank you ਜੀ, thank you ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਦੀ ਲੱਗੀ ਵੀਰ ਜੀ movie?
ਬਹੁਤ ਵਧੀਆ ਮੂਵੀ ਜੀ, ਬਹੁਤ ਵਧੀਆ। ਪਹਿਲੀ ਗੱਲ ਤੇ ਇਹ ਆ ਵੀ ਆਪਾਂ ਨੂੰ ਪ੍ਰਾਊਡ ਹੋਣਾ ਚਾਹੀਦਾ ਵੀ ਜਿਹੜਾ ਸਿੱਖੀ ਸਰੂਪ ਵਾਲਾ ਗਿੱਪੀ ਗਰੇਵਾਲ ਨੇ ਜਿਹੜਾ ਪਿਕਚਰਾਈਜ਼ ਕੀਤਾ ਹੈਗਾ, ਪੇਸ਼ ਕੀਤਾ, ਉਹ one of the successful movie ਆਪਾਂ ਕਹਿ ਸਕਦੇ ਹਾਂ। ਜਿਵੇਂ ਦਾੜੀ ਵਗੈਰਾ ਆ, ਦਸਤਾਰ ਆ, ਦਮਾਲੇ ਨੇ, ਸਾਰਾ ਸਰੂਪ ਉਹ ਬਹੁਤ ਵਧੀਆ। ਇੱਕ ਜਿਹੜਾ ਪੁਰਾਣਾ ਕਲਚਰ ਹੈ ਨਾ, ਉਹ ਬੜਾ ਵਧੀਆ। ਇੱਕ ਜਿਹੜੀ ਲੈਂਗੁਏਜ ਹੈਗੀ ਆ ਜਿਹੜੀ ਵਰਤੀ ਗਈ ਹੈ ਵਿੱਚ, ਉਹ ਆਪਣੀ ਜਿਹੜੀ ਨੈਕਸਟ ਜਨਰੇਸ਼ਨਸ ਨੇ, ਜਿਹੜੇ ਇੱਥੋਂ ਦੇ ਬੱਚੇ ਨੇ, ਉਹਨਾਂ ਦੇ ਬਹੁਤ ਕੰਮ ਆਉਣੀ ਹੈ ਜੀ।
ਜੀ ਜੀ, thank Thank you ਜੀ।
ਧੰਨਵਾਦ।
ਕਿਵੇਂ ਦੀ ਲੱਗੀ ਹੈ ਜੀ ਮੂਵੀ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਅਮਨ ਬੈਂਸ ਫਰਮ ਸੀਜ਼ ਪ੍ਰੋਡਕਸ਼ਨਸ ਤੇ ਮੈਂ ਅੱਜ ਮੂਵੀ ਦੇਖੀ ਅਕਾਲ, ਗਿੱਪੀ ਭਾਜੀ ਦੀ, ਬਹੁਤ ਵਧੀਆ ਮੂਵੀ ਆ। Honestly, I would give 20 out of 10 ਤੇ ਮੈਂ ਚਾਹੁੰਦੀ ਹਾਂ ਕਿ ਆਪਣੇ ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ, ਖਾਸ ਕਰਕੇ ਬੱਚਿਆਂ ਨੂੰ, ਕਿਉਂਕਿ ਆਪਣਾ ਹਿਸਟਰੀ ਉਹਨਾਂ ਨੇ ਦਿਖਾਈ ਗਈ ਆ, ਜੋ ਜੋ ਹੋਇਆ ਇਨ ਦਾ ਪਾਸਟ। ਬਹੁਤ ਜ਼ਰੂਰੀ ਆ ਇਹ ਵਿਸ਼ੇ ਤੇ ਵੀ ਜਾਗਰਤ ਪਾਉਣਾ। ਆਪਾਂ ਕਾਮੇਡੀ ਲਾਈਨ ਦੇ ਵਿੱਚ ਤਾਂ ਮੂਵੀਆਂ ਆਉਂਦੀਆਂ ਰਹਿੰਦੀਆਂ, ਪਰ ਬਹੁਤ ਲੰਮੇ ਅਰਸੇ ਬਾਅਦ ਇਹ ਇੱਕ ਚੰਗੀ ਮੂਵੀ ਦੇਖਣ ਨੂੰ ਮਿਲੀ ਆ ਐਂਡ ਐਕਸ਼ਨ ਪੂਰਾ ਸੀਗਾ। ਨਿਮਰਤ ਖਹਿਰਾ ਨੇ, ਗਿੱਪੀ ਗਰੇਵਾਲ ਜੀ ਨੇ ਤੇ ਗੁਰਪ੍ਰੀਤ ਘੁੱਗੀ ਨੇ ਤੇ ਖਾਸ ਕਰਕੇ ਉਹਨਾਂ ਦੇ ਬੱਚਿਆਂ ਨੇ ਬਹੁਤ ਸੋਹਣੇ ਰੋਲ ਨਿਭਾਇਆ। Honestly, I'm so proud of them because they're born in Canada, raised in Canada, and they did phenomenal. Like, it is just mind blowing, their acting.
Best performance ਕਿਹਨਾਂ ਦੀ ਲੱਗੀ?
ਮੈਨੂੰ ਛੋਟੇ ਬੱਚੇ ਦੀ ਲੱਗੀ, ਗਿੱਪੀ ਜੀ ਦੇ ਬਹੁਤ ਪਿਆਰਾ ਰੋਲ। ਸਾਰਿਆਂ ਦੀ ਵਧੀਆ ਸੀਗੀ, ਪਰ ਬੱਚਿਆਂ ਦੀ ਖਾਸ ਕਰਕੇ ਬਹੁਤ ਸੋਹਣਾ। Like, it's very different to see Canadian kids in this Punjabi industry, so they're gonna go far ਬੱਚੇ।
I like that.
Thank you so much, thank you so much. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀ ਲੱਗੀ ਹੈ ਜੀ ਮੂਵੀ?
ਬਹੁਤ ਹੀ ਵਧੀਆ ਮੂਵੀ ਹੈ ਜੀ, ਬਹੁਤ ਵਧੀਆ। ਗਿੱਪੀ ਗਰੇਵਾਲ ਜੀ ਦੀ ਬਹੁਤ ਵਧੀਆ ਐਕਟਿੰਗ ਹੈ।
ਠੀਕ ਹੈ, thank you ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀ ਲੱਗੀ ਹੈ ਜੀ ਮੂਵੀ?
ਮੂਵੀ ਬਹੁਤ ਵਧੀਆ ਸੀਗੀ ਔਰ ਬੜੀ ਮਿਹਨਤ ਕੀਤੀ ਗਈ ਹੈ ਔਰ ਪੰਜਾਬੀ ਸਿਨੇਮਾ ਨੂੰ ਬਹੁਤ ਸ਼ੁਭਕਾਮਨਾਵਾਂ।
Thank you, thank you so much.
Very nice.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ ਫਿਲਮ ਆ ਜੀ ਔਰ ਇੱਕ ਮੀਲ ਪੱਥਰ ਆ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਕਹਿ ਸਕਦਾ, ਕਿਉਂਕਿ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਔਰ ਖਾਸ ਕਰਕੇ ਗਿੱਪੀ ਹੋਣਾ ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਕਹਿੰਦਾ ਕਿ ਇਹ ਹਾਲੀਵੁੱਡ ਦੇ ਲੈਵਲ ਦੀ ਫਿਲਮ ਆ, ਜਿੰਨੇ ਇਹਦੇ 'ਚ ਇਫੈਕਟਸ ਵਗੈਰਾ ਯੂਜ਼ ਕੀਤੇ ਗਏ ਨੇ ਔਰ ਬਹੁਤ ਵਧੀਆ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਮੈਸੇਜ ਮਿਲ ਸਕਣ ਕਿ ਸਾਡੀ ਕੌਮ ਕੀ ਆ।
ਕੀ ਮੈਸੇਜ ਵੀਰ ਜੀ ਸੀਗਾ ਇਸ ਮੂਵੀ ਦੇ ਵਿੱਚ?
ਖਾਲਸੇ ਦਾ ਜੀ, ਕਿ ਖਾਲਸਾ ਹੈ ਕੀ ਆ, ਕਿੱਦਾਂ ਪ੍ਰਗਟ ਹੁੰਦਾ, ਕੀ ਚੀਜ਼ ਆ, ਕੀ ਕਿਰਦਾਰ ਸੀਗੇ, ਉਹ ਇਹਦੇ ਵਿੱਚ ਹੈਗਾ।
ਠੀਕ ਹੈ। ਠੀਕ ਹੈ। ਕਿੰਨੇ ਸਟਾਰ ਦੋਗੇ ਜੀ ਇਸ ਮੂਵੀ ਨੂੰ?
ਸਟਾਰਾਂ ਦੀ ਗੱਲ ਹੀ ਨਹੀਂ ਜੀ ਇਹਦੇ 'ਚ, ਇਹਨੂੰ ਗਿਣਤੀਆਂ ਮਿਣਤੀਆਂ 'ਚ ਨਾ ਹੀ ਪਾਈਏ ਤਾਂ ਚੰਗੀ ਗੱਲ ਆ। ਫਿਰ ਵੀ ਜੇ 10 ਚੋਂ ਕਹਿੰਦਾ ਮੈਂ 100 ਦਊਂਗਾ ਜੀ।
Thank you, thank you so much, thank you ਜੀ। ਕਿਵੇਂ ਦੀ ਲੱਗੀ ਵੀਰ ਜੀ ਮੂਵੀ?
ਬਹੁਤ ਬਹੁਤ ਵਧੀਆ ਲੱਗੀ ਜੀ। ਅਸੀਂ ਤਾਂ ਵੇਖ ਕੇ ਬਹੁਤ ਖੁਸ਼ ਹੋਏ ਅੱਜ ਪਹਿਲੇ ਦਿਨ ਮੂਵੀ। ਪਹਿਲਾਂ ਤਾਂ ਮੈਂ ਕਦੇ ਵੇਖੀ ਨਹੀਂ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸੇਧ ਦੇਣ ਵਾਲੀ ਆ। ਆਉਣ ਵਾਲੇ ਬੱਚੇ ਵੇਖ ਕੇ, ਮੈਂ ਤਾਂ ਜਿਹੜੀ ਆਉਣ ਵਾਲੀ ਜਨਰੇਸ਼ਨ ਜੇ ਵੇਖੂਗੀ ਤੇ ਇਹਨਾਂ ਨੂੰ ਪਤਾ ਲੱਗੂ ਖਾਲਸੇ ਦਾ ਕਿਰਦਾਰ ਕੀ ਹੁੰਦਾ।
ਜੀ ਜੀ ਜੀ।
ਹਾਂਜੀ, ਚੜ੍ਹਦੀ ਕਲਾ ਦੀ ਮੂਵੀ ਹੈ। ਗਿੱਪੀ ਗਰੇਵਾਲ ਦਾ ਇਹੋ ਜਿਹੀਆਂ ਹੋਰ ਵੀ ਮੂਵੀਆਂ ਬਣਾਉਣ ਵਾਲੇ ਧਿਆਨ ਦੇਣ, ਬਹੁਤ ਵਧੀਆ ਜੀ।
ਸ਼ੁਕਰੀਆ ਜੀ, thank you ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂਜੀ ਸਰ।
ਕਿਵੇਂ ਦੀ ਲੱਗੀ ਜੀ ਮੂਵੀ?
ਬਹੁਤ ਵਧੀਆ, ਬਹੁਤ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਦੀ ਲੱਗੀ ਜੀ?
ਬਹੁਤ ਵਧੀਆ ਮੂਵੀ ਸੀਗੀ।
ਕੀ ਮੈਸੇਜ ਸੀਗਾ ਜੀ ਮੂਵੀ 'ਚ?
ਸਿੱਖੀਜ਼ਮ ਦੇ ਪ੍ਰਿੰਸੀਪਲਸ ਨੂੰ ਅੱਗੇ ਲੈ ਕੇ ਆਂਦਾ ਸੀਗਾ। ਬਹੁਤ ਵਧੀਆ, ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਲਈ ਬਹੁਤ ਇਨਫੋਰਮੇਟਿਵ ਮੂਵੀ ਹੈ।
ਜੀ।
ਵਧੀਆ ਲੱਗੀ ਉਹਨਾਂ ਨੂੰ।
Thank you so much, thank you. ਤੁਸੀਂ ਕਿਵੇਂ ਲੱਗੀ ਜੀ movie?
Wonderful.
Wonderful. Thank you so much, thank you ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀ ਲੱਗੀ ਵੀਰ ਜੀ?
ਬਹੁਤ ਵਧੀਆ ਮੂਵੀ ਜੀ। ਇਦਾਂ ਦੀਆਂ ਮੂਵੀ ਬਣਨੀਆਂ ਚਾਹੀਦੀਆਂ ਜੀ, ਬਹੁਤ ਵਧੀਆ।
ਕੀ message ਸੀ ਵੀਰ ਜੀ?
ਬੇਸਿਕਲੀ ਬੰਦਾ ਰੂਟਸ ਨਾਲ ਜੁੜਿਆ ਰਹਿੰਦਾ ਇਦਾਂ ਦੀ ਮੂਵੀ ਦੇਖੇ ਤਾਂ ਮੇਰੇ ਖਿਆਲ ਚ।
ਬੈਸਟ ਪਰਫਾਰਮੈਂਸ ਕਿੰਨੀ ਲੱਗੀ?
ਸਾਰੇ ਹੀ ਬਹੁਤ ਵਧੀਆ ਸੀ, ਬਹੁਤ ਸੋਹਣੀ ਐਫਰਟ ਸਾਰੇ ਕਲਾਕਾਰਾਂ ਦੀ, ਬਹੁਤ ਵਧੀਆ ਲੱਗਿਆ।
Thank you so much, thank you. ਸਤਿ ਸ਼੍ਰੀ ਅਕਾਲ ਵੀਰ ਜੀ।
ਬਹੁਤ ਵਧੀਆ ਸੀ ਜੀ, ਬਹੁਤ ਜ਼ਿਆਦਾ ਵਧੀਆ, ਮਜ਼ਾ ਆ ਗਿਆ ਜੀ।
ਠੀਕ ਹੈ, thank you so much, thank you so much. ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕਿਵੇਂ ਦੀ ਲੱਗੀ ਵੀਰ ਜੀ movie?
ਬਹੁਤ ਵਧੀਆ ਜੀ, thank you. ਪਹਿਲਾਂ ਤਾਂ ਗਿੱਪੀ ਬਾਈ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਹੰਬਲ ਮੋਸ਼ਨ ਦੀ ਪੂਰੀ ਟੀਮ, ਔਰ ਖਾਸ ਤੌਰ ਤੇ ਮੈਨੂੰ ਲੱਗਦਾ ਕਿ ਸਾਡੀ ਪੰਜਾਬੀ ਇੰਡਸਟਰੀ ਦੇ ਲਈ ਜਿਹੜਾ ਇੱਕ ਵੱਡੀ ਕੈਨਵਸ ਦੇ ਉੱਤੇ ਫਿਲਮ ਨੂੰ ਰਿਲੀਜ਼ ਕਰਨਾ ਔਰ ਫਿਲਮ ਦਾ ਇੱਕ ਜੋ ਜਿਸ ਤਰ੍ਹਾਂ ਦਾ ਪ੍ਰਭਾਵ ਬਣਿਆ ਹੋਇਆ, ਉਹ ਲੈ ਕੇ ਅੱਗੇ ਤੁਰਨਾ ਪੰਜਾਬੀ ਇੰਡਸਟਰੀ ਦੇ ਲਈ, ਕਿਉਂਕਿ ਮੈਂ ਹਮੇਸ਼ਾ ਇਹੀ ਗੱਲ ਕਰਦਾ ਹੁੰਦਾ ਕਿ ਸਾਡੇ ਲਈ ਅੱਗੇ ਵਧਣ ਦੇ ਬਹੁਤ ਸਾਰੇ ਰਸਤੇ ਨੇ, ਸਕੋਪ ਬਹੁਤ ਵੱਡਾ ਹੈ, ਬਸ ਸਹੀ ਕਲਿੱਕ ਦੀ ਲੋੜ ਹੈ।
ਕੀ ਮੈਸੇਜ ਸੀ ਇਸ ਮੂਵੀ ਤੇ?
ਦੇਖੋ, ਮੈਸੇਜ ਨਾਲੋਂ ਇਹ ਫਿਲਮ ਇੱਕ ਮਸਾਲਾ ਫਿਲਮ ਹੈ ਜਾਂ ਇੱਕ ਐਕਸ਼ਨ ਜਾਂ ਜਿਹੜੀ ਇੱਕ ਬਹਾਦਰੀ ਜਾਂ ਇੱਕ ਜਿਸ ਤਰੀਕੇ ਦੇ ਨਾਲ, ਔਰ ਇਹਦੇ ਵਿੱਚ ਕੁਝ ਜਿਹੜੇ ਕਾਲਪਨਿਕ ਪਾਤਰ ਜਿਹੜੇ ਨੇ, ਉਹਨਾਂ ਨੂੰ ਆਧਾਰ ਬਣਾ ਕੇ ਜਿਹੜੇ ਪ੍ਰਭਾਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਮਾਂ ਮੈਸੇਜ ਇਕੱਲਾ ਦੇਣ ਲਈ ਨਹੀਂ ਹੁੰਦੀਆਂ। ਮੈਸੇਜ ਇਹਦੇ ਵਿੱਚ ਸਿਰਫ ਇਹੀ ਹੈ ਕਿ ਬਹਾਦਰੀ ਤੇ ਦਲੇਰੀ ਤੇ ਜਿਸ ਤਰੀਕੇ ਦੇ ਨਾਲ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਸਿੰਘ ਜਿਹੜੇ ਨੇ ਉਹ ਲੜਦੇ ਰਹੇ ਨੇ, ਉਹਨਾਂ ਤਰੀਕਿਆਂ ਦੇ ਨਾਲ, ਉਹਨਾਂ ਫੀਲਿੰਗਸ ਦੇ ਨਾਲ, ਉਸ ਜਜ਼ਬੇ ਦੇ ਨਾਲ, ਜਿਸ ਤਰੀਕੇ ਦੇ ਨਾਲ ਲੜਾਈਆਂ ਹੁੰਦੀਆਂ ਰਹੀਆਂ ਨੇ, ਉਸ ਜਜ਼ਬੇ ਨੂੰ ਪ੍ਰੈਜ਼ੈਂਟ ਕੀਤਾ ਗਿਆ। ਸਭ ਤੋਂ ਵੱਡਾ ਮੈਸੇਜ ਤਾਂ ਇਹੀ ਹੈ।
Thank you so much sir, thank you ਜੀ। ਕਿਵੇਂ ਦੀ ਲੱਗੀ ਜੀ ਮੂਵੀ?
ਮੂਵੀ ਬਹੁਤ ਵਧੀਆ ਸੀਗੀ, ਜਿਵੇਂ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪੁਰਾਣੇ ਪਹਿਰਾਵਾ, ਕਲਚਰ, ਐਵਰੀਥਿੰਗ ਦਿਖਾਇਆ। ਮੈਂ ਪਹਿਲੀ ਪੰਜਾਬੀ ਮੂਵੀ 'ਚ ਐਵੇਂ ਦੇਖਿਆ, ਮੈਨੂੰ ਬਹੁਤ ਵਧੀਆ ਲੱਗਿਆ।
ਬੈਸਟ ਪਰਫਾਰਮੈਂਸ ਕਿਹਨਾਂ ਦੀ ਲੱਗੀ?
ਐਕਚੁਅਲੀ ਸਾਰੇ ਆਪਣੇ ਰੋਲ ਨੂੰ, ਸ਼ਿੰਦਾ, ਨਿਮਰਤ ਖਹਿਰਾ, ਗਿੱਪੀ, ਈਵਨ ਸਾਰੇ ਹੀ ਆਪਣਾ ਉਹਨਾਂ ਨੇ ਬਹੁਤ ਵਧੀਆ ਕੀਤਾ ਰੋਲ, ਬਹੁਤ ਵਧੀਆ। ਬਟ ਨਿਮਰਤ ਖਹਿਰਾ ਦੀ ਮੈਂ ਫਸਟ ਮੂਵੀ ਦੇਖੀ ਓਨੈਸਟਲੀ ਨਾ, ਤੇ ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਪਰਫਾਰਮ ਕੀਤਾ ਵਾ।
Thank you so much ਜੀ, thank. ਇਹ ਅਕਾਲ ਮੂਵੀ ਦੇ ਰਿਵਿਊ ਬੜੇ ਪੋਜ਼ੀਟਿਵ ਆਏ ਨੇ ਤੇ ਸਾਰਿਆਂ ਨੂੰ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਤੇ ਤੁਸੀਂ ਮੈਨੂੰ ਦਿਓ ਆਗਿਆ। ਦਾ TV NRI ਤੋਂ ਗੁਰਮੀਤ ਸਿੰਘ, ਸਤਿ ਸ਼੍ਰੀ ਅਕਾਲ।